ਅੱਜ ਸਤਕਾਰਯੋਗ ਸਿੰਘ ਸਾਹਿਬ ਜਰਨੀ ਹਕੀਮ ਸਿੰਘ ਜੀ ਦੇ ਪ੍ਰਧਾਨ ਵਿੱਚ ਮਹਾਨ ਸ਼ਹੀਦ ਭੁੱਲੀ ਮੁੰਡਾਣ ਵਾਲੇ ਭਾਈ ਮਹਾ ਸਿੰਘ ਜੀ ਦੇ ਦੀਵਾਨ ਅਸਤਾ ਦੀਵਾਨ ਹਾਲ ਸਿਰਸਾ ਸਾਹਿਬ ਤੋਂ ਪੱਤਿਆਂ ਸੁਨੇਹਾ ਜੋ ਆਪ ਜੀ ਦੇ શ્રી ਮਾਨ ਸਿੰਘ ਸਾਹਿਬ ਦੇ ਪਤਵਿਕ ਦਾ ਆਸਥਾਨ ਹੈ ਉਹ बार-बार ਇਹ ਗੱਲ ਦੇ ਇਸ ਨਾਲ ਵੀ ਆ ਰਹੀ ਸੀ ਉਸ ਦਿਨ ਸਵੇਰ ਸੇ ਮੈਂ ਥੋੜੀ ਵੱਟੀ ਜਾਣੀ ਚਾਹੀਦੀ ਸੀ ਮੈਂ ਬੇਨਤੀ ਕਰਕੇ ਆਪ ਜੀ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਤਿਰਪਾ ਕਰਕੇ ਦੱਸੋ ਵੀ ਸਟੇ ਅਲਦਾਸ ਦੀ ਸ਼ਾਉਂਕਤਾ ਇਹਨਾਂ ਪਵਨ ਸਿਧਾਂਤਾਂ ਉਦਾਲ ਖੁੰਦੀ ਹੈ ਕਿ ਨਾਨਕ ਨਾਮ ਛਟ ਦੀ ਕਲਾ ਤੇਰੇ ਪਾਣੀ ਸਰਬਤ ਕਾਰਨ ਕਿ ਇਹ ਹੁਣ ਸਿਧਾਂਤ ਬਦਲੇ ਜਾ ਰਹੇ ਨੇ ਕਿ ਤੁਸੀਂ ਆਪਣੇ ਸਮਰਥਕਾਂ ਕੋਲ ਲੋਕਾਂ ਨੂੰ ਪ੍ਰਵੋਕ ਕਰ ਰਹੇ ਹੋ ਕਿ ਜਿੱਥੇ ਵੀ ਸੁਪੀਰ ਸਿੰਘ ਟੱਕਰ ਜਾਏ ਉਹ ਨੂੰ ਟੁਲਪਾਰ ਦੇ। ਮੈਨੂੰ ਨਾ ਕਰੇ ਅਗਰ ਐਸਾ ਹੋਇਆ ਤਾਂ ਇਸ ਦੀ ਜ਼ਿੰਮੇਵਾਰੀ ਕੌਣ ਲਵੇ? ਕੌਣ ਜ਼ਿੰਮੇਵਾਰ ਹੋਵੇਗਾ? ਜੇ ਤੁਸੀਂ ਕੱਟ ਕੀਤਾ ਹੈ ਜਾਂ ਜਿਹੜੇ ਤੁਹਾਡੇ ਪਰਸਨਸਪ ਨੇ ਇਹ ਜ਼ਿੰਮੇਵਾਰ ਹੋਣਗੇ ਇਹ ਉਸ ਤੋਂ ਉਸ ਦੀ ਜ਼ਿੰਮੇਵਾਰੀ ਲੈਣਗੇ। ਜਾਂ ਇਸ ਤਰ੍ਹਾਂ ਪ੍ਰਵੋਕ ਕਰਨਾ ਕਿ ਕਿਸੇ ਵੀ ਗੁਰਮਤ ਦੇ ਸਿਹਰਾਤ ਹਾਲਤ ਨੂੰ ਪੇਸ਼ ਕਰਦੇ ਹਾਂ ਆਪਕੇ ਪਾਸ ਆ ਕੇ ਦੂਸਰੀ ਬੇਨਤੀ ਆਪ ਜੀ ਨੂੰ ਕਰਨਾ ਚਾਹੁੰਦਾ ਹਾਂ ਕਿ ਜਿਹੜੀ ਵਿਰਸਾ ਸੰਬੰਧੀ ਟੋਹੇ ਦੁਆਰਾ ਕੋਆਰਡੀਨੇਟ ਕਰਵਾਤ ਹੋ ਰਹੀ ਹੈ ਜਿਹਦੇ ਵਿੱਚ ਤੁਹਾਨੂੰ ਪੁੱਛਿਆ ਜਾ ਰਿਹਾ ਹੈ ਤੁਸੀਂ ਪੱਤੇ ਦੇ ਅਧਾਰ 'ਤੇ ਅਰਜ਼ੀ ਕਿਉਂ ਦੇ ਤੇ ਤੁਸੀਂ ਕਹਿ ਰਹੇ ਹੋ ਕਿ ਕਿਹੜੇ ਹਾਲਾਤ ਸਨ ਕੀ ਮਨਜ਼ੂਰੀ ਹੈ ਜਿਸ ਕਰਕੇ ਮੈਂ ਅਰਜ਼ੀ ਦਿੱਤੀ ਤਾਂ ਕਿ ਆਪ ਗੁਰੂਪੰਥ ਨੂੰ ਸੋਦੇ ਤੇ ਤੁਹਾਨੂੰ ਕੌਣ ਮਜਬੂਰ ਕਰ ਰਿਹਾ ਸੀ ਤੇ ਪਤਾ ਸਿੱਖੇ 라ਸ ਕਰਵਾਸਤੀ ਕਦੇ ਨਹੀਂ ਕਿਸੇ ਹੋਰ ਕਿਸੇ ਨੂੰ ਕਹਿ ਦਿੰਦੇ ਹੋ ਕਰ ਲੈ ਕਰ ਜਾਂ ਕੋ ਦਲ ਹੋ ਜਾਂਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਤਕਾਰਯੋਗ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਪੱਖ ਵਿੱਚ ਮਹਾਨ ਸ਼ਹੀਦ ਟੁੱਟੀ ਗੰਡਾਉਣ ਵਾਲੇ ਭਾਈ ਮਹਾਂ ਸਿੰਘ ਜੀ ਦੇ ਦੀਵਾਨ ਸਥਾਨ ਦੀਵਾਨ ਹਾਲ ਸ੍ਰੀ ਮੁਖਤਸਰ ਸਾਹਿਬ ਤੋਂ ਕੁਝ ਵਕਤਿਆਂ ਨੂੰ ਸੁਣਿਆ ਗਿਆ ਜੋ ਆਪ ਜੀ ਦੇ ਸ੍ਰੀ ਮਾਨ ਸਿੰਘ ਸਾਹਿਬ ਜੀ ਪੱਖ ਵਿੱਚ ਬੋਲਣ ਵਾਸਤੇ ਬੁਲਾ ਰਿਹਾਏ ਸਨ ਉਹ ਬਾਰ ਬਾਰ ਇਹ ਗੱਲ ਕਹਿ ਰਹੇ ਸਨ ਆਖੀ ਜਾ ਰਹੀ ਸੀ ਕਿ ਉਸ ਦਿਨ ਸੁਖਵੀਰ ਸਿੰਘ ਨੂੰ ਗੋਲੀ ਵੱਜ ਹੀ ਜਾਣੀ ਚਾਹੀਦੀ ਸੀ ਮੈਂ ਬੇਨਤੀ ਕਰਕੇ ਆਪ ਜੀ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਕਿਰਪਾ ਕਰਕੇ ਦੱਸੋ ਵੀ ਸਾਡੀ ਅਰਦਾਸ ਦੀ ਸਮਾਪਨਤਾ ਇਹਨਾਂ ਪਵਨ ਸਿਧਾਂਤਾਂ ਮੁਤਾਬਕ ਹੁੰਦੀ ਹੈ ਕਿ ਨਾਨਕ ਨਾਮ ਛੜਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਤਾਂ ਕਿ ਇਹ ਹੁਣ ਸਿਧਾਂਤ ਬਦਲੇ ਜਾ ਰਹੇ ਨੇ ਜੋ बार-बार ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਸੁਖਵੀਰ ਸਿੰਘ ਬਾਦਲ ਨੂੰ ਗੋਲੀ ਵੱਜ ਜਾਣੀ ਚਾਹੀਦੀ ਸੀ ਜਾਂ ਕਿ ਤੁਸੀਂ ਆਪਣੇ ਸਮਰਥਕਾਂ ਕੋਲੋਂ ਲੋਕਾਂ ਨੂੰ ਪ੍ਰੇਰੋਕ ਕਰ ਰਹੇ ਹੋ ਕਿ ਜਿੱਥੇ ਵੀ ਸੁਖਵੀਰ ਸਿੰਘ ਟੱਕਰ ਜਾਏ ਉਹਨੂੰ ਗੋਲੀ ਮਾਰ ਦਿਓ ਵੈਰੂ ਨਾ ਕਰੇ ਅਗਰ ਐਸਾ ਹੋਇਆ ਤਾਂ ਇਸ ਦੀ ਜ਼ਿੰਮੇਵਾਰੀ ਕੌਣ ਲਵੇਗਾ ਕੌਣ ਜ਼ਿੰਮੇਵਾਰ ਹੋਏਗਾ ਜਿਹੜਾ ਤੁਸੀਂ ਇਕੱਠ ਕੀਤਾ ਹੈ ਜਾਂ ਜਿਹੜੇ ਤੁਹਾਡੇ ਪਰਸੰਸਕ ਨੇ ਇਹ ਜ਼ਿੰਮੇਵਾਰ ਹੋਣਗੇ ਇਹ ਉਸ ਤੋਂ ਉਸ ਦੀ ਜ਼ਿੰਮੇਵਾਰੀ ਲੈਣਗੇ ਜਾਂ ਇਸ ਤਰ੍ਹਾਂ ਪ੍ਰਵੋਕ ਕਰਨਾ ਕਿ ਕਿਸੇ ਵੀ ਗੁਰਮਤ ਦੇ ਸਿਧਾਂਤ ਮੁਤਾਬਕ ਨੁਕਤੇ ਮੁਤਾਬਕ ਉਚਿਤ ਹੈ ਆਪ ਕਿਰਪਾ ਕਰਕੇ ਦੱਸੋ ਦੂਸਰੀ ਬੇਨਤੀ ਆਪ ਜੀ ਨੂੰ ਕਰਨਾ ਚਾਹੁੰਦਾ ਹਾਂ ਕਿ ਜਿਹੜੀ ਵਿਰਸਾ ਸਿੰਘ ਬਿਲਟੋਹੇ ਦੁਆਰਾ ਤੁਹਾਡੇ ਨਾਲ ਗੱਲਬਾਤ ਹੋ ਰਹੀ ਹੈ ਇਦੇ ਵਿੱਚ ਤੁਹਾਨੂੰ ਪੁੱਛਿਆ ਜਾ ਰਿਹਾ ਵੀ ਤੁਸੀਂ ਪਤਿਤ ਦੇ ਅਰਦਾਸ ਕਰਨੇ ਕਿਉਂ ਗਏ ਤੇ ਤੁਸੀਂ ਕਹਿ ਰਹੇ ਵੀ ਕਿਹੜੇ ਹਾਲਾਤ ਸਨ ਕੀ ਮਜਬੂਰੀ ਹੈ ਜਿਸ ਕਰਕੇ ਮੈਂ ਅਰਦਾਸ ਕੀਤੀ ਹੈ ਤਾਂ ਕੀ ਆਪ ਗੁਰੂਪੰਥ ਨੂੰ ਦੱਸੋਗੇ ਕਿ ਤੁਹਾਨੂੰ ਕੌਣ ਮਜਬੂਰ ਕਰ ਰਿਹਾ ਸੀ ਇੱਕ ਪਤਿਤ ਸਿੱਖ ਦੀ ਅਰਦਾਸ ਕਰਨ ਵਾਸਤੇ ਤੁਸੀਂ ਕਾਹਦੇ ਲਈ ਗਏ ਤੁਸੀਂ ਹੋਰ ਕਿਸੇ ਨੂੰ ਕਹਿ ਦਿੰਦੇ ਉਹ ਕਰ ਲੈਂਦਾ ਜਾਂ ਕੋਈ ਗੱਲ ਹੋ ਜਾਂਦੀ ਤੇ ਤੁਸੀਂ ਆਪ ਹੀ ਅਰਦਾਸ ਕਰ ਰਹੇ ਹੋ ਇਸ ਲਈ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਇਨਾ ਵੱਡਾ ਅ ਉਹਦਾ ਹੋਵੇ ਤੇ ਬੰਦਾ ਪੱਤੇ ਅੱਦੀ ਅਰਦਾਸ ਕਰੇ ਇਹ ਸੋਭਾ ਨਹੀਂ ਦਿੰਦਾ ਜੇ ਸੋਭਾ ਦਿੰਦਾ ਤੇ ਆਪ ਕਿਰਪਾ ਕਰਕੇ ਦੱਸ ਦੇਵੋ ਕਿ ਇਹ ਗੱਲ ਸੋਭਾ ਦਿੰਦੀ ਹੈ ਫਿਰ ਤੁਸੀਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਤੇ ਇਲਜ਼ਾਮ ਵੀ ਲਾ ਰਹੇ ਹੋ ਕਿ ਉਹਨਾਂ ਕੋਲ ਹੀ ਪੈਨ ਡਰਾਈਵ ਸੀ ਇੱਕੋ ਹੀ ਪੈਨ ਡਰਾਈਵ ਸੀ ਤੇ ਇਹ ਵੀਡੀਓ ਲੀਕ ਕਿਵੇਂ ਹੋਈ ਹੈ ਇਹਦਾ ਮਤਲਬ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਰਿਲਾਈਏਬਲ ਨਹੀਂ ਉਹਨਾਂ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ ਕਿ ਉਹ ਗੋਪਨੀਯ ਗੱਲਾਂ ਹੋ ਲੀਕ ਕਰਦੇ ਨੇ ਤੇ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਇਹ ਗੱਲ ਆਪਣੇ ਤੱਕ ਹੀ ਰੱਖੋ ਤੇ ਜ਼ਿਆਦਾ ਚੰਗਾ ਸਤਕਾਰਯੋਗ ਸਿੰਘ ਸਾਹਿਬ ਗੈਨੀ ਰੁਕਵੀਰ ਸਿੰਘ ਜੀ ਤੇ ਇਹ ਇਲਜ਼ਾਮ ਨਾ ਲਾਓ ਹੋ ਸਕਦਾ ਹੈ ਤੁਹਾਡੇ ਕਿਸੇ ਚਾਹਤੇ ਨਹੀਂ ਇਹ ਵੀਡੀਓ ਜਿਹੜੀ ਲੀਕ ਕੀਤੀ ਹੋਵੇ ਪਰ ਤੁਸੀਂ ਇਲਜ਼ਾਮ ਸਿੱਧਾ ਸਦਾ ਕਿ ਸਰਵੋੱਚ ਪਦਵੀ ਸੇ ਦਰਬਾਰ ਸਾਹਿਬ ਹੜਗ੍ਰੰਥੀ ਪ੍ਰਮੁਖ ਗ੍ਰੰਥੀ ਸੇ ਦਰਬਾਰ ਸਾਹਿਬ ਅਤੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜੀ ਤੇ ਇਹ ਇਲਜ਼ਾਮ ਲਾਇਆ ਕਿ ਉਹਨਾਂ ਨੇ ਉਹ ਵੀਡੀਓ ਲੀਕ ਕੀਤੀ ਹੈ ਦਾ ਮਤਲਬ ਉਹ ਗੁਨਾਹਗਾਰ ਨੇ ਉਹਨਾਂ ਨੇ ਤੁਹਾਡੀ ਗੋਪਨੀਯ ਵੀਡੀਓ ਜਿਹੜੀ ਹੈ ਉਹ ਉਹਨਾਂ ਨੇ ਲੀਕ ਕੀਤੀ ਹੈ ਅਸੀ ਸਿੰਘ ਸਾਹਿਬ ਸ੍ਰੀਮਾਨ ਗੰਦੀ ਰਕਬੀਰ ਸਿੰਘ ਜੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਪ੍ਰਮੁੱਖ ਗ੍ਰੰਥੀ ਸੇ ਦਰਬਾਰ ਸਾਹਿਬ ਪਤਾ ਨਹੀਂ ਉਹਨਾਂ ਦੀ ਕਿੰਨੀ ਬੰਦਗੀ ਹੋਵੇਗੀ ਜੋ ਦੋ ਪਦਵੀਆਂ ਗੁਰੂ ਨੇ ਉਹਨਾਂ ਦੀ ਝੋਲੀ 'ਚ ਪਾਈਆਂ ਨੇ ਉਹਨਾਂ ਤੇ ਇਲਜ਼ਾਮ ਲਾਉਣਾ ਕਦਾਚਿਤ ਵੀ ਜਿਹੜਾ ਉਚਿਤ ਨਹੀਂ ਸਮਝਿਆ ਜਾਏਗਾ ਜਿਹੜੀ ਤੀਸਰੀ ਗੱਲ ਹੈ ਉਹ ਇਹ ਹੈ ਕਿ ਤੁਹਾਡੇ ਤੇ ਇਨਕੁਆਇਰੀ ਬਿਠਾ ਦਿੱਤੀ ਗਈ ਹੈ ਤੁਸੀਂ ਇਨਕੁਆਰੀ ਨੂੰ ਫੇਸ ਕਰੋ ਬਲਕਿ ਤੁਸੀਂ ਖੁਦ ਕਹੋ ਵੀ ਪਬਲੀਕਲੀ ਕਹੋ ਵੀ ਕੋਈ ਕੱਟ ਤੁਹਾਡੇ ਸਬੰਧ ਵਿੱਚ ਨਾ ਕੀਤਾ ਜਾਵੇ ਤੇ ਨਾ ਚੈਲੰਜ ਕੀਤਾ ਜਾਵੇ ਤੁਸੀਂ ਖੁਦ ਇਹ ਗੱਲ ਕਹੋ ਕਿ ਭਈ ਇਨਕੁਆਰੀ ਬੈਠੀ ਹੈ ਮੈਂ ਇਨਕੁਆਰੀ ਫੇਸ ਕਰਾਂਗਾ ਜਿਹੜੇ ਸੱਚੇ ਹੁੰਦੇ ਇਹਨਾਂ ਨੂੰ ਇਨਕੁਆਰੀਆਂ ਤੋਂ ਘਬਰਾਉਣ ਦੀ ਲੋੜ ਨਹੀਂ ਹੁੰਦੀ ਸਗੋਂ ਵਧੀਆ ਹੋਰ ਨਿੱਖਰ ਕੇ ਜਿਹੜੇ ਨੇ ਉਹ 24 ਕੈਰਟ ਬਣ ਕੇ ਸੰਗਤ ਦੇ ਸਾਹਮਣੇ ਆਉਂਦੇ ਨੇ ਹੋਰ ਜ਼ਿਆਦਾ ਉਹਨਾਂ ਦੀ ਚਮਕ ਹੁੰਦੀ ਹੈ ਸੋਨੇ ਨੂੰ ਜੱਗ ਵਿੱਚ ਪਾਉਂਦੇ ਉਹਦੀ ਮੈਲ ਹੋਰ ਗਲ ਜਾਂਦੀ ਤੇ ਉਹ ਸਾਫ਼ ਹੋ ਕੇ ਸ਼ੁੱਧ ਹੋ ਕੇ ਚਮਕ ਕੇ ਦੁਨੀਆ ਦੇ ਸਾਹਮਣੇ ਆਉਂਦਾ ਹੈ ਇਸ ਕਰਕੇ ਜੇ ਤੁਹਾਡੇ ਕੋਲ ਸ਼੍ਰੀਮਾਨ ਸਿੰਘ ਸਾਹਿਬ ਜੀ ਸੱਚਾਈ ਹੈ ਤੇ ਨਾਥਿੰਗ ਟੂ ਵਰੀ देयर ਬਿਲਕੁਲ ਵੀ ਚਿੰਤਾ ਨਾ ਕਰੋ ਉਹ ਤੁਹਾਡਾ ਸਾਰਾ ਸੰਗਤ ਦੇ ਸਾਹਮਣੇ ਆ ਜਾਏਗਾ ਜੇ ਦੋਸ਼ੀ ਹੋ ਤਾਂ ਉਹ ਵੀ ਸਾਹਮਣੇ ਆ ਜਾਏਗਾ ਇਸ ਲਈ ਜਿੰਨਾ ਚਿਰ ਕਮਸ ਕਮ ਐ ਐਨੀ ਕਾਰ ਨਾ ਕਰੋ ਵੀ ਮੈਂ ਇਕੱਠ ਕਰਾਵਾਂ ਮੈਂ ਮਾਫੀ ਮੰਗਦਾ ਜੇ ਮੇਰੇ ਕੋਲੋਂ ਕੋਈ ਗਲਤ ਸ਼ਬਦ ਨਿਕਲ ਗਿਆ ਹੋਵੇ ਮੇਰੇ ਮਨ 'ਚ ਆਇਆ ਤੇ ਮੈਂ ਤੁਹਾਡੇ ਨਾਲ ਇਸ ਇਸ ਮਾਧਮ ਨਾਲ ਹੀ ਜਿਹੜਾ ਵਿਚਾਰ ਸਾਂਝੇ ਕੀਤੇ ਨੇ ਨਾਲੇ ਮੈਂ ਪੰਥ ਦੀ ਸਰਵੋੱਚ ਜਮਾਤ ਵਾਹਿਦ ਨੁਮਾਇੰਦਾ ਜਮਾਤ ਸ਼ਰਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਨੂੰ ਵੀ ਉਜਾਰਸ਼ ਕਰਾਂਗਾ ਕਿ ਉਹ ਜਿਹੜੇ ਪਾਵਨ ਹਾਲ ਨੇ ਇਸ ਤਰ੍ਹਾਂ ਦੇ ਦੀਵਾਨ ਹਸਤਾਨ ਨੇ ਉਹ ਸੋਚ ਸਮਝ ਕੇ ਵਰਤਣ ਦੀ ਆਗਿਆ ਦੇਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ